ਦੇਖੋ, ਇਸ ਤਰ੍ਹਾਂ ਹੈ ਕਿ ਦੇਸ਼ ਦੀ ਨਿਆਂਇਕ ਪ੍ਰਣਾਲੀ ਦੇ ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ, ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਘਰੇ ਮਾੜਾ ਜੰਮੇ ਤੇ ਨਾ ਘਰੇ ਮਾੜਾ ਆਵੇ। ਹੁਣ ਮੈਨੂੰ ਹੋ ਜਾਂਦੀ ਕੋਈ ਮੈਨੂੰ ਦੁੱਖ ਨਹੀਂ ਸੀਗਾ, ਕੋਈ ਕੋਈ ਅਫਸੋਸ ਨਹੀਂ ਹੈਗਾ। ਸਜ਼ਾਵਾਂ ਨੇ ਜਿਹੜੀਆਂ ਬੰਦਿਆਂ ਤੇ ਪੈਂਦੀਆਂ ਹੁੰਦੀਆਂ ਨੇ, ਪਰ ਪਚਾਸੀ ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਇਆ।
ਅਮਨ ਜੀ, ਜਿਹੜੀ ਲੜਾਈ ਸੀ ਉਹ ਕਿਸ ਚੀਜ਼ ਦੀ ਲੜਾਈ ਸੀ? ਰਾਜਨੀਤੀ ਦੀ ਲੜਾਈ ਸੀ ਜਾਂ ਪ੍ਰਾਪਰਟੀ ਦੀ ਲੜਾਈ ਸੀ?
ਉਹ ਮੈਂ ਦੱਸਦੀ ਹਾਂ ਬਈ।
ਚਲੋ ਮੰਮੀ ਤੁਸੀਂ ਛੱਡੋ, ਮੰਮੀ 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 ਚੁੱਪ ਕਰੋ,
ਨਹੀਂ ਨਹੀਂ ਬੇਟਾ ਨਹੀਂ।
ਕੋਈ ਨਾ, ਕੋਈ ਨਹੀਂ ਜੀ, ਕੋਈ ਨਹੀਂ,
ਕੋਈ ਨਹੀਂ ਕੋਈ ਮੰਮੀ ਦਾ ਮਾਣ ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਦੇਖੋ, ਰੰਜਿਸ਼ ਤਾਂ ਇਹ ਸਿਆਸੀ ਵੀ ਹੈ, ਰਾਜਨੀਤੀ ਵੀ ਹੈ, ਪਰ ਜੋ ਫੈਕਟਸ ਨੇ ਉਹ ਦੋ ਹਜ਼ਾਰ ਅੱਠ ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰ ਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ, ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ, ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ। ਤਿੰਨ ਸੌ ਅੱਠ ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ, ਪਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ, ਕਿਉਂਕਿ ਦੀਪਾ ਜੀ ਨੂੰ ਇਹ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ ਦੋ ਹਜ਼ਾਰ ਬਾਰਾਂ ਦੀ ਟਿਕਟ ਕਾਂਗਰਸ ਦੀ ਸਾਨੂੰ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ। ਪਰ ਜਦੋਂ ਮੈਨੂੰ ਟਿਕਟ ਮਿਲ ਗਈ ਦੋ ਹਜ਼ਾਰ ਬਾਰਾਂ ਦੀ ਤੇ ਉਹ ਮੁੱਕਰ ਗਏ, ਤੇ ਉਸ ਇਸਤਗਾਸੇ ਦੇ ਬਿਹਾਫ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ ਪਚਾਸੀ ਸਾਲ ਦੇ ਨੇ, ਸਾਨੂੰ ਨੌ ਜਣਿਆਂ ਨੂੰ ਸਜ਼ਾ ਜਿਹੜੀ ਉਹ ਦੋ ਸਾਲ ਦੀ ਕੀਤੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਹੋਇਆ ਕੀ ਸੀ?
ਕਾਨੂੰਨ ਮੁਤਾਬਕ ਤੁਹਾਡੇ ਐਮਐਲਏ ਪਦ ਦੇ ਉੱਪਰ ਕੋਈ ਐਕਸ਼ਨ ਹੋ ਸਕਦਾ ਕਿਸ ਤਰੀਕੇ ਨਾਲ?
ਨਹੀਂ, ਦੇਖੋ, ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਹੈ ਨਹੀਂਗਾ ਜੀ, ਇਹ ਤਾਂ ਜੋ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ ਉਹਦੇ ਬਾਰੇ ਮਾਨਯੋਗ ਸਾਡੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਾਡੇ ਸਪੀਕਰ ਸਾਹਿਬ, ਸਾਡੇ ਨੈਸ਼ਨਲ ਕਨਵੀਨਰ arvind kejriwal ਜੀ ਨੇ ਫੈਸਲਾ ਲੈਣਾ। ਪਰ ਮੈਂ ਮੰਨ ਕੇ ਚੱਲਦਾ, ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਜਿੱਤ ਜ਼ਰੂਰ ਹੁੰਦੀ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਦੇਸ਼ ਦੀ ਨਿਆਂਇਕ ਪ੍ਰਣਾਲੀ ਦੇ ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ, ਪਰ ਜੋ ਫੈਕਟਸ ਨੇ ਉਹ ਦੋ ਹਜ਼ਾਰ ਅੱਠ ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰ ਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ, ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ, ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ। ਤਿੰਨ ਸੌ ਅੱਠ ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ, ਪਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ, ਕਿਉਂਕਿ ਦੀਪਾ ਜੀ ਨੂੰ ਇਹ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ ਦੋ ਹਜ਼ਾਰ ਬਾਰਾਂ ਦੀ ਟਿਕਟ ਕਾਂਗਰਸ ਦੀ ਸਾਨੂੰ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ। ਪਰ ਜਦੋਂ ਮੈਨੂੰ ਟਿਕਟ ਮਿਲ ਗਈ ਦੋ ਹਜ਼ਾਰ ਬਾਰਾਂ ਦੀ, ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁੱਕਰ ਗਏ, ਭੱਜ ਗਏ। ਮੈਂ ਖੜਾ ਰਿਹਾ। ਜਿਹੜੀ ਸਾਡੇ ਵੱਲੋਂ ਕੇਸ ਸੀਗਾ ਮੇਰੇ ਮਦਰ ਵੱਲੋਂ, ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ। ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਤੇ ਤਕਰੀਬਨ ਦਸ ਗਿਆਰਾਂ ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ, ਉਹ ਮੁੱਕਰ ਗਏ ਤੇ ਉਸ ਇਸਤਗਾਸੇ ਦੇ ਬਿਹਾਫ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ ਪਚਾਸੀ ਸਾਲ ਦੇ ਨੇ, ਸਾਨੂੰ ਨੌ ਜਣਿਆਂ ਨੂੰ ਸਜ਼ਾ ਜਿਹੜੀ ਉਹ ਦੋ ਸਾਲ ਦੀ ਕੀਤੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਸੋ ਇਹ ਅੱਜ ਦਾ ਜੋ ਹੈ।
ਸਰ, ਕ- ਕ- ਕਾਨੂੰਨ ਮੁਤਾਬਕ ਤੁਹਾਡੇ ਐਮਐਲਏ ਪਦ ਦੇ ਉੱਪਰ ਕੋਈ ਐਕਸ਼ਨ ਹੋ ਸਕਦਾ ਕਿਸ ਤਰੀਕੇ ਨਾਲ?
ਅਮਨ ਜੀ, ਹੋਇਆ ਕੀ ਸੀ?
ਨਹੀਂ, ਦੇਖੋ, ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਹੈ ਨਹੀਂਗਾ ਜੀ। ਇਹ ਤਾਂ ਜੋ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ ਉਹਦੇ ਬਾਰੇ ਮਾਨਯੋਗ ਸਾਡੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਾਡੇ ਸਪੀਕਰ ਸਾਹਿਬ, ਸਾਡੇ ਨੈਸ਼ਨਲ ਕਨਵੀਨਰ arvind kejriwal ਜੀ ਨੇ ਫੈਸਲਾ ਲੈਣਾ। ਪਰ ਮੈਂ ਮੰਨ ਕੇ ਚੱਲਦਾ, ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਜਿੱਤ ਜ਼ਰੂਰ ਹੁੰਦੀ ਹੈ। ਸਰ
ਅਮਨ ਜੀ, ਪੰਦਰਾਂ ਸਾਲਾਂ ਬਾਅਦ ਫੈਸਲਾ, ਰਜਿੰਦਰ ਦੀਪਾ ਨੇ ਕਿਹਾ ਕਿ ਉਹ ਤੁਸੀਂ ਖੁਦ ਉਹਨਾਂ ਦੇ ਘਰ ਗਏ ਸੀ, ਜਿਵੇਂ ਤੁਸੀਂ ਵੀ ਦੱਸਿਆ, ਉਹ ਕਹਿ ਰਹੇ ਮੈਂ ਵੀ ਜ਼ਖਮੀ ਹੋਇਆ ਸੀ ਤਾਂ ਤੁਸੀਂ ਵੀ ਜ਼ਖਮੀ ਹੋਏ ਸੀ, ਵੀ ਤੁਸੀਂ ਉਹਨਾਂ ਦੇ ਪੂਰੀ ਫੈਮਿਲੀ ਨਾਲ, ਤੁਹਾਡੇ ਮਾਤਾ ਜੀ
ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ।
ਦੇਖੋ, ਹੁਣ ਚਲੋ ਚਲੋ ਦੀਪਾ ਜੀ, ਰਿਸ਼ਤਾ ਸਾਡਾ ਸਤਿਕਾਰਯੋਗ ਹੈ, ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਘਰੇ ਮਾੜਾ ਜੰਮੇ ਤੇ ਨਾ ਘਰੇ ਮਾੜਾ ਆਵੇ।
ਘਰ।
ਹੁਣ ਮੈਨੂੰ ਹੋ ਜਾਂਦੀ ਕੋਈ ਮੈਨੂੰ ਦੁੱਖ ਨਹੀਂ ਸੀਗਾ, ਕੋਈ ਕੋਈ ਅਫਸੋਸ ਨਹੀਂ ਹੈਗਾ। ਸਜ਼ਾਵਾਂ ਨੇ ਜਿਹੜੀਆਂ ਬੰਦਿਆਂ ਤੇ ਪੈਂਦੀਆਂ ਹੁੰਦੀਆਂ ਨੇ। ਮੈਂ ਦੁਬਾਰਾ ਕਹਿਣਾ ਕਿ ਕੋਰਟ ਦਾ ਫੈਸਲਾ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਉੱਪਰ ਰੱਬ ਨਾਲੋਂ ਵੀ ਵੱਧ ਵਿਸ਼ਵਾਸ ਹੈ। ਪਰ ਪਚਾਸੀ ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ, ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਨਹੀਂ ਸਰ,
ਤੁਸੀਂ ਹੁਣ ਕਿੱਥੇ ਅਪੀਲ ਕਰ ਰਹੇ ਹੋ?
ਇਸ ਤੋਂ ਅਗਲਾ ਸਟੈਪ ਜਿਹੜਾ ਹਾਇਰ ਕੋਰਟ ਦਾ ਉਹ ਡਿਸਟ੍ਰਿਕਟ ਕੋਰਟ ਹੁੰਦਾ ਜੀ, ਉਹ ਉਹਦੇ ਵਿੱਚ ਅਸੀਂ ਅਪੀਲ ਕਰਾਂਗੇ।
ਨਹੀਂ ਸਰ, ਇਹ ਜਾਣਨਾ ਚਾਹੁੰਦੇ ਸੀ, ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਘਰ ਗਏ ਸੀ, ਮਤਲਬ ਕਿ ਉਹ ਉਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ
ਗਲਤ ਹੈ ਬਾਈ, ਇਹ
ਤੁਸੀਂ ਗਏ ਸੀ ਜਾਂ ਨਹੀਂ?
ਹੋ ਵੀ ਤੁਸੀਂ?
ਚਲੋ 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 ਉਹ ਦੇਖੋ ਇਸ ਤਰ੍ਹਾਂ ਹੈ ਕਿ ਉਹ ਹੁਣ ਜੋ ਮਰਜ਼ੀ ਕਹੀ ਜਾਣ ਜੀ, ਇਹ ਤਾਂ ਹੁਣ ਹਾਇਰ ਕੋਰਟ ਹੈ ਜਿਹੜੀ
ਬਿਲਕੁਲ ਗਲਤ ਹੈ।
ਹੂੰ
ਉਹਦੇ ਫੈਸਲਾ ਕਰੂਗੀ, ਠੀਕ ਹੈ ਨਾ।
ਹੂੰ
ਸੋ ਇਸ ਕਰਕੇ ਇਹ ਟੋਟਲੀ ਜੋ ਫੈਸਲਾ ਹੋਇਆ।
ਅਮਨ ਜੀ, ਜਿਹੜੀ ਲੜਾਈ ਸੀ ਉਹ ਕਿਸ ਚੀਜ਼ ਦੀ ਲੜਾਈ ਸੀ? ਰਾਜਨੀਤੀ ਦੀ ਲੜਾਈ ਸੀ ਜਾਂ ਪ੍ਰਾਪਰਟੀ ਦੀ ਲੜਾਈ ਸੀ?
ਉਹ ਮੈਂ ਦੱਸਦੀ ਹਾਂ ਬਾਈ।
ਚਲੋ ਮੰਮੀ ਤੁਸੀਂ ਛੱਡੋ, ਮੰਮੀ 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 ਚੁੱਪ ਕਰੋ,
ਨਹੀਂ ਨਹੀਂ ਬੇਟਾ, ਨਹੀਂ।
ਕੋਈ ਨਾ, ਕੋਈ ਤੁਸੀਂ ਤੁਸੀਂ ਦੱਸ ਕੋਈ ਤੁਸੀਂ ਤੁਸੀਂ ਦੱਸ ਤੁਸੀਂ ਦੱਸ ਦਿਓ।
ਕੋਈ ਨਹੀਂ ਕੋਈ ਨਹੀਂ, ਮੰਮੀ ਦਾ ਮਾਨ ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਦੇਖੋ, ਰੰਜਿਸ਼ ਤਾਂ ਇਹ ਸਿਆਸੀ ਵੀ ਹੈ, ਰਾਜਨੀਤੀ ਵੀ ਹੈ। ਜਦੋਂ ਡੈਡੀ ਜ਼ਿੰਦਾ ਸੀਗੇ ਉਦੋਂ ਤੋਂ ਹੀ ਦੀਪਾ ਜੀ ਨੂੰ ਇਹ ਸੀਗਾ, ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨੇ ਕੁ ਡੈਸਪਰੇਟ ਨੇ, ਕਿੰਨੇ ਕੁ ਫਰਸਟ੍ਰੇਟਡ ਨੇ ਵੀ ਮੈਂ ਰਾਜਨੀਤੀ ਦੇ ਉੱਪਰ ਵੀ ਕਬਜ਼ਾ ਕਰ ਲਾਂ, ਮੈਂ ਜਿਹੜੇ ਪ੍ਰਾਪਰਟੀਆਂ ਨੇ ਉਹਦੇ ਉੱਪਰ ਵੀ ਕਬਜ਼ਾ ਕਰ ਲਾਂ, ਤੇ ਉਸੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਾਰਜ ਜਿਹੜਾ ਉਹ ਕੀਤਾ ਸੀਗਾ। ਫਰਸਟ੍ਰੇਸ਼ਨ ਲੈਵਲ ਤਾਂ ਤੁਸੀਂ ਇੱਥੇ ਹੀ ਦੇਖ ਸਕਦੇ ਹੋ ਵੀ ਮੁਕਤਸਰ ਦੇ ਪਹਿਲਾਂ ਚੰਡੀਗੜ੍ਹ, ਫਿਰ ਸੁਨਾਮ, ਫਿਰ ਇੱਥੋਂ ਕੁਝ ਨਹੀਂ ਬਣਿਆ ਹੈਗਾ, ਫਿਰ ਅਬੋਹਰ ਜਾ ਵੜੇ, ਫਿਰ ਅਬੋਹਰੋਂ ਵਾਪਸ ਆ ਵੜੇ, ਠੀਕ ਹੈ ਨਾ। ਉਹ ਇੰਨੀ ਕੁ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਨਾ ਕਾਂਗਰਸ 'ਚ, ਨਾ ਅਕਾਲੀ ਦਲ 'ਚ, ਨਾ ਆਪ ਦੇ ਵਿੱਚ, ਸਾਰੇ ਪਾਸੇ ਜ਼ੋਰ ਲਾ ਲਿਆ। ਜੇ ਕੋਈ ਨਹੀਂ ਮੂੰਹ ਲਾਉਂਦਾ ਹੈਗਾ ਤੇ ਉਸ ਚੀਜ਼ ਦੀ ਕਿੜ ਸਾਡੇ ਨਾਲ ਜਾਂ ਸਾਡੇ ਪਰਿਵਾਰ ਨਾਲ ਜਾਂ ਮੇਰੇ ਮਦਰ ਨਾਲ ਕੱਢਣੀ ਉਹ ਜਾਇਜ਼ ਨਹੀਂ। ਪਰ ਫਿਰ ਵੀ ਮੈਂ ਉਹਨਾਂ ਨੂੰ ਕਹਿਣਾ ਵੀ ਜੇ ਉਹਨਾਂ ਨੂੰ ਇਸ ਗੱਲ ਦੇ ਵਿੱਚ ਹੀ ਵੀ ਆਪਦੀ ਪਚਾਸੀ ਸਾਲ ਦੀ ਸੱਸ ਨੂੰ ਸਜ਼ਾ ਕਰਾ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰ ਸਾਨੂੰ ਦੇਸ਼ ਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਰੱਬ ਨਾਲੋਂ ਵੀ ਵੱਧ ਕੇ ਯਕੀਨ ਹੈ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ, ਔਰ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ।